ਕਸ਼ਮੀਰ ਸਿੰਘ ਜੀ ਕਿਵੇਂ ਜਿੱਥੇ ਕਿੱਥੇ ਕੰਮ ਕਰਤਾ ਜੀ ਸਾਡੀ ਆ ਆਪਣਾ ਅੱਡੇ ਤੋਂ ਸਿੱਧੀ ਜਿਹੜੀ ਫਤਿਹ ਕਰਦ ਜਾਂਦੀ ਵਿੱਚੋਂ ਤੇ ਕਿਸ ਤਰ੍ਹਾਂ ਲੱਗੀ ਅੱਗ ਪਤਾ ਨਹੀਂ ਚਾਨਕ ਹੀ ਅਹੀਂ ਅੰਦਰ ਬੈਠੇ ਆ ਚਾਨਕ ਹੀ ਅੱਗ ਲੱਗੀ ਤੇ ਉਹ ਪੇਟੀ ਮੇਰੀ ਨੇ ਦੱਸਿਆ ਪੋਤਰੀ ਮੇਰੀ ਨੇ ਵੀ ਪਾ ਅੱਗ ਲੱਗੀ ਬਹੁਤ ਭੱਜੇ ਨੱਠੇ ਲੋਕਾਂ ਨੇ ਬਹੁਤ ਮਦਦ ਕੀਤੀ ਹੱਡੀ ਤੇ ਉਹਦੇ ਸਹਯੋਗ ਨਾਲ ਗੱਡੀਆਂ ਫੈਰ ਗੇਡੀਆਂ ਗੱਡੀਆਂ ਵੀ ਆਈਆਂ ਗੱਡੀਆਂ ਨੇ ਪੁੱਛ ਦੀ ਮਦਦ ਨਾਲ ਮਰਹਾ ਯੱਗ ਤੇ ਕਾਬੂ ਪਾਇਆ ਤੇ ਮੇਰਾ ਲੱਖਾਂ ਦਾ ਸਮਾਨ ਟੜ ਕੇ ਸਵਾਹ ਹੋ ਗਿਆ ਤੇ ਮੈਨੂੰ ਇਹਦਾ ਮਿਹਰਬਾਨੀ ਕਰਕੇ ਇਹਦਾ ਮਾਮਲਾ ਦਿੱਤਾ ਜਾਵੇ ਕਿੰਨਾ ਕਿ ਨੁਕਸਾਨ ਹੋਇਆ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਬਹੁਤ ਵੱਡੀ ਦੁਕਾਨ ਹੀ ਇੱਕ ਵਾਰ ਦੀ ਜੀ ਅੱਗ ਦੇ ਕਾਬੂ ਤੋਂ ਤਰਾ ਪਾਇਆ ਅੱਗ ਦੇ ਕਾਬੂ ਜੀ ਬਹੁਤ ਲੋਕਾਂ ਨੇ ਮਦਦ ਕੀਤੀ ਲੱਗ ਲੱਗ ਉਹ ਭੱਜ ਕੇ ਆਏ ਤੇ ਫਿਰ ਫੈਰ ਵੇਡੀਆਂ ਗੱਡੀਆਂ ਨੇ ਆਣ ਕੇ ਬੁਝਾਈ ਅੱਗ ਨਾਲ ਪੁਲਿਸ ਦੀ ਮਦਦ ਨਾਲ ਸੰਯੋਗ ਨਾਲ ਸਾਡਾ ਥਲੋ ਅੱਗ ਤੇ ਕਾਬੂ ਹੋ ਗਿਆ ਅੱਡਾ ਪਤਾ ਨਹੀਂ ਲੱਗਾ ਕੀ ਚਾਂਸ ਹੋਇਆ ਅੱਗ ਦਾ ਕੋਈ ਸਮਝ ਨਹੀਂ ਲੱਗੀ ਹਾਂ ਨਹੀਂ ਜੀ ਕੋਈ ਸ਼ੱਕ ਨਹੀਂ ਤੇ ਕੀ ਮੰਗ ਕਰਦੇ ਅਸੀਂ ਮੰਗ ਕਰਦੇ ਕੋਈ ਹਾਨੂੰ ਸਾਨੂੰ ਥੋੜਾ ਬਹੁਤਾ ਸਰਕਾਰ ਵੱਲੋਂ ਦਿੱਤਾ ਜਾਵੇ ਅਸੀਂ ਗਰੀਬ ਬੰਦੇ ਐ ਇੱਕ ਵਾਰ ਦੀ ਦੁਕਾਨ ਬਹੁਤ ਹਨ ਪਰਿਵਾਰ ਦਾ ਖਰਚਾ ਪੜਾ ਤਾ ਪਹਿਲਾਂ ਵੀ ਸਾਡਾ ਤਾਂ ਸੰਸਾਰ ਹੋ ਗਿਆ ਸਾਰਾ ਤੇ ਲੋਈ ਵਿੱਚੋਂ ਵੀ ਸਾਨੂੰ ਬੜਾ ਘਾਟਾ ਪੈ ਗਿਆ ਤੇ ਆ ਅਚਾਨਕ ਜਿਹੜੀ ਅੱਗ ਲੱਗ ਗਈ ਆ ਇਹਦੇ ਨਾਲ ਤਾਂ ਸਾਨੂੰ ਜ਼ਿਆਦਾ ਹੀ ਨਾ ਅੱਗ ਆਣਗ ਵਾਲਾ ਕੋ ਨਾਮ ਦਾ ਤੇ ਸਾਡਾ ਸਰਕੇ ਕੋਈ ਕਿ ਕਿਤਨਾ ਪਤਾ ਲੱਗੀ ਕਿਤਨਾ ਲੱਗੀ ਕਿਦਾਂ ਅਸੀਂ ਉਤਲੀ ਮੰਜ਼ਲ ਤੇ ਜਿਹੜਾ ਆ ਅਮੋਬਤੀਆਂ ਲਾਈਆਂ ਤੇ ਉਹਨਾਂ ਤੋਂ ਅਚਾਨਕ ਧੂੰਆਂ ਨਿਕਲਿਆ ਤੇ ਉਹ ਤੋਂ ਸਾਨੂੰ ਪਤਾ ਲੱਗਾ ਅਸੀਂ ਆਪਣਾ ਹੱਲਾਸ਼ੀਰੀ ਕੀਤੀ ਆ ਤੇ ਅੱਗ ਦੇ ਜਿਹੜਾ ਆ ਇੱਕ ਕਾਬੂ ਪਾ ਲਿਆ ਪਰ ਪਰ ਇਹ ਗੱਲ ਹੈ ਵੀ ਸਾਡਾ ਲੱਖਾਂ ਦਾ ਸਰਕੇ ਸਵਾਨ ਕੁਆਡ ਦੇ ਅੰਦਰ ਪਿੱਤਲੇਗਾ ਹੀ ਕੁਝ ਪਿੱਤਲ ਹੀ ਸੜ ਗਿਆ ਤੇ ਆਪਣਾ ਪਲਾਸਟਿਕੀ ਤਾਂ ਬੇਰੀਆਂ ਤਾਂ ਸਭ ਸੜ ਕੇ ਸੁਆਹ ਗਏ ਇੰਨਾ ਕ ਨੁਕਸਾਨ ਸਿਲਵਰੀ ਵੀ ਇੰਨਾ ਕ ਨੁਕਸਾਨ ਲੱਖਾਂ ਦਾ ਨੁਕਸਾਨ ਹੋ ਗਿਆ ਇੱਕ ਤਾਂ ਨਹੀਂ ਚਾਹੁੰਦੇ ਕੋਈ ਨਾ ਕੋਈ ਹਾਲੂ ਬਾਜੀ ਮਤ ਕੀਤੀ ਹੈ